ਗਰਮੀ ਰੁੱਤ ਦੀਆਂ ਜਿਹੜੀਆਂ ਸਬਜ਼ੀਆਂ ਲਾਉਣ ਦਾ ਸਹੀ ਢੁਕਵਾਂ ਸਮਾਂ ਜਾਂ ਟੈਂਪਰੇਚਰ ਉਹ ਮਾਰਚ ਮਹੀਨੇ ਦੇ ਵਿੱਚ ਹੁੰਦਾ, ਜਿਹਦੇ ਵਿੱਚ ਆਪਾਂ ਸਿੱਧੇ ਤੌਰ 'ਤੇ ਖੇਤ ਦੇ ਵਿੱਚ ਬੀਜ ਲਾ ਕੇ ਸਬਜ਼ੀ ਦੀਆਂ ਜਿਹੜੀਆਂ ਗਰਮੀ ਦੀਆਂ ਸਬਜ਼ੀਆਂ ਲਾ ਸਕਦੇ ਹਾਂ। ਇਸ ਤੋਂ ਪਹਿਲਾਂ ਜਨਵਰੀ, ਫਰਵਰੀ ਦੇ ਵਿੱਚ ਵੀ ਬੀਜ ਲੱਗਦੇ ਨੇ, ਪਰ ਉਹਨਾਂ ਨੂੰ ਥੋੜ੍ਹਾ ਜਿਹਾ ਐਕਸਟਰਾ ਐਫਰਟ ਕਰਨੇ ਪੈਂਦੇ ਨੇ ਤਾਂ ਜੋ ਪੈਦਾ ਹੋ ਸਕਣ। ਪਰ ਮਾਰਚ ਦਾ ਮਹੀਨਾ ਇਹੋ ਜਿਹਾ ਹੁੰਦਾ ਜਿਹਦੇ ਵਿੱਚ ਆਪਾਂ ਬੀਜ ਨੂੰ ਸਿੱਧਾ ਖੇਤ ਦੇ ਵਿੱਚ ਲਾ ਕੇ ਗਰਮੀ ਦੀਆਂ ਜਿਹੜੀਆਂ ਬੇਲਾਂ ਤਿਆਰ ਕਰ ਸਕਦੇ ਹਾਂ। ਇਸ ਮਹੀਨੇ ਟੈਂਪਰੇਚਰ ਜਿਹੜਾ ਉਹ 20 ਤੋਂ ਉੱਪਰ ਚਲਿਆ ਜਾਂਦਾ ਅਤੇ ਬੀਜ ਜਰਮੀਨੇਸ਼ਨ ਲਈ ਆਪਾਂ ਨੂੰ 20 ਤੋਂ ਉੱਪਰ ਟੈਂਪਰੇਚਰ ਚਾਹੀਦਾ ਹੁੰਦਾ। ਮਾਰਚ ਮਹੀਨੇ ਦੇ ਵਿੱਚ ਆਪਾਂ ਜਿਹੜੀ ਗਰਮੀ ਰੁੱਤ ਦੀਆਂ ਫਸਲਾਂ ਲਾ ਸਕਦੇ ਹਾਂ, ਉਹਦੇ ਵਿੱਚ ਸਭ ਤੋਂ ਪਹਿਲਾਂ ਹੈਗਾ ਚੱਪਣ ਕੱਦੂ, ਜ਼ੁਕੀਨੀ, ਸ਼ਿਮਲਾ ਮਿਰਚ, ਹਰੀ ਮਿਰਚ, ਗੋਲ ਘੀਆ ਜਿਹਨੂੰ ਕੱਦੂ ਵੀ ਕਹਿ ਦਿੰਦੇ ਆਪਾਂ, ਘੀਆ, ਪੇਠਾ, ਤੋਰੀ, ਖੀਰਾ, ਕੱਕੜੀ, ਲੋਬੀਆ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆਪਾਂ ਮਾਰਚ ਮਹੀਨੇ ਵਿੱਚ ਲਾ ਸਕਦੇ ਹਾਂ। ਆਪਣੀ ਘਰ ਦੀ ਬਗੀਚੀ ਦੇ ਵਿੱਚ ਚਾਹੇ ਤੁਸੀਂ ਲਾਉਣਾ ਚਾਹੋ, ਚਾਹੇ ਤੁਸੀਂ ਖੇਤ ਦੇ ਵਿੱਚ ਲਾਉਣਾ ਚਾਹੋ, ਮਾਰਚ ਮਹੀਨਾ ਜਿਹੜਾ ਕਿ ਸਬਜ਼ੀਆਂ ਲਈ ਹੁਣ ਅਨੁਕੂਲ ਆ ਪੂਰਾ।